ਜਾਂ ਮੈਂ ਚਾਦਰ ਕੱਢਦੀ ਨੀ।
ਜਾਂ ਮੋਰਾ ਮੋਰਾ।
ਜਾਂ ਮੋਰਾ। ਹੁਣ ਇਹ ਚਾਰਾਂ ਤੋਂ ਬਿਨਾਂ ਛੱਡ ਕੇ ਕਿਸੇ ਹੋਰ ਪਾਸੇ ਹੱਥ ਛੱਡ ਕੇ ਕੈਂਚੀ ਮਾਰ ਦੇਣਾ ਮਾੜੀ ਜਿਹੀ।
ਮੈਂ ਕੈਂਚੀ ਕਿੱਧਰ ਮਾਰਾਂ? ਚਲੋ ਮੀਂਹ ਆ ਜਾਣਾ, ਚੱਲ।
ਕਲਮਾ ਪੜ੍ਹਨਾ ਯਾਰ ਦੇ ਨਾਂ ਦਾ।
ਮੀਂਹ ਸਾਡੇ ਤੋਂ।
ਮੈਂ ਕਲਮਾ ਪੜ੍ਹਨਾ ਯਾਰ ਦੇ ਨਾਂ ਦਾ, ਕਲਮਾ ਪੜ੍ਹਨਾ ਯਾਰ ਦੇ ਨਾਂ ਦਾ। ਲੋਕੀ ਪੜ੍ਹਦੇ ਵੇਦ ਕੁਰਾਨ, ਯਾਰ ਤੇ ਰੱਬ ਵਿੱਚ ਫਰਕ ਨਹੀਂ ਹੁੰਦਾ। ਆਹਾ। ਜੇ ਕੋਈ ਦੇਖੇ ਨਾਲ ਧਿਆਨ, ਮੈਂ ਕਲਮਾ, ਆਹਾ। ਹਾਏ ਮੈਂ ਕਲਮਾ ਪੜ੍ਹਨਾ ਯਾਰ ਦੇ ਨਾਂ ਦਾ।
ਕਿਆ ਬਾਤ ਹੈ।
ਮੰਦਰ ਮਸੀਤਾਂ ਦੇ ਵਿੱਚ ਜਾ ਕੇ ਸੁੱਖ ਯਾਰ ਦੀ ਮੰਗਦੀ।
ਕਿਆ ਬਾਤ।
ਇੱਕ ਪਲ ਅੱਖੀਓਂ ਓਹਲੇ ਹੋ ਜੇ, ਜਿੰਦ ਸੂਲੀ ਤੇ ਟੰਗਦੀ। ਇੱਕ ਪਲ ਅੱਖੀਓਂ ਓਹਲੇ ਹੋ ਜੇ, ਜਿੰਦ ਸੂਲੀ ਤੇ ਟੰਗਦੀ।
ਕਿਆ ਬਾਤ।
ਜੋੜੀ ਵਿੱਚ ਨਾ ਪਵੇ ਵਿਛੋੜਾ, ਜੋੜੀ ਵਿੱਚ ਨਾ ਪਵੇ ਵਿਛੋੜਾ, ਇਕੱਠੇ ਜਾਈਏ ਕਬਰਸਤਾਨ। ਮੈਂ ਕਲਮਾ, ਹਾਏ ਮੈਂ ਕਲਮਾ ਪੜ੍ਹਨਾ ਯਾਰ ਦੇ ਨਾਂ ਦਾ।
ਓ ਜੀਓ।
ਲੋਕੀ ਪੜ੍ਹਦੇ ਵੇਦ ਕੁਰਾਨ, ਯਾਰ ਤੇ ਰੱਬ ਵਿੱਚ ਫਰਕ ਨਹੀਂ ਹੁੰਦਾ। ਜੇ ਕੋਈ ਦੇਖੇ ਨਾਲ ਧਿਆਨ, ਮੈਂ ਕਲਮਾ, ਹਾਏ ਮੈਂ ਕਲਮਾ ਪੜ੍ਹਨਾ ਯਾਰ ਦੇ ਨਾਂ।
ਕਿਆ ਬਾਤ ਹੈ। ਕਿਆ ਬਾਤ ਹੈ, ਕਿਆ। ਹਾਂ ਦੱਸ, ਕੀ ਕਹਿਣਾ? ਕੀ ਕਹਿਣਾ? ਬੁਲਾ ਰਹੇ ਨੇ? ਨਾ ਬੁਲਾ ਰਹੇ ਨੇ? ਰੈਡੀ? ਚਲੋ ਜੀ, ਰੈਡੀ ਟੂ ਸ਼ੂਟ ਜੀ।
ਸੋ ਜਲਦੀ ਤੁਹਾਡੇ ਰੂਬਰੂ ਹੋਵਾਂਗੇ ਕਲਮਾ 2 ਲੈ ਕੇ।
ਕਲਮਾ।
ਤਦ ਤੱਕ ਦੇ ਲਈ ਸਾਨੂੰ ਦਿਓ ਆਗਿਆ। ਮੈਂ ਤੁਹਾਡਾ ਆਪਣਾ ਗਿੱਪੀ ਗਰੇਵਾਲ, ਕੈਮਰਾਮੈਨ ਬਿੰਨੂ ਢਿੱਲੋਂ ਦੇ ਨਾਲ
ਤੇ ਕਰਮਜੀਤ ਅਨਮੋਲ।
Karmjeet Anmol on the set of ਮੌਜਾਂ।
ਮੌਜਾਂ ਹੀ ਮੌਜਾਂ।